ਅਸਲ ਦੇ ਵਿੱਚ ਇਹ ਗਲਤੀਆਂ ਨਾ, ਜਿਹੜੇ ਕੰਡੇ ਬੀਜੇ ਹੋਏ ਨੇ, ਸਾਡਿਆਂ ਦੇ ਹੀ ਬੀਜੇ ਹੋਏ ਨੇ, ਇਹ ਕਿਸੇ ਹੋਰ ਦੇ ਨਹੀਂ ਬੀਜੇ ਹੋਏ। ਪਹਿਲਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਇਤਿਹਾਸਕ ਇਮੋਸ਼ਨਲ ਟੱਚ ਦੇ ਨਾਲ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਬਣਾਈ ਗਈ, ਜੇ ਕਿਤੇ ਉਸ ਨੂੰ ਜ਼ਬਰਦਸਤੀ ਵੱਡੇ ਤਰੀਕੇ, ਵੱਡੇ ਪੈਮਾਨੇ ਤੇ ਲਿਜਾ ਕੇ ਕਾਰਵਾਈ ਕਰਕੇ ਰੋਕਿਆ ਜਾਂਦਾ ਨਾ, ਤੇ ਅੱਜ ਆਹ ਹੀ ਨਾ ਕਰਦੇ ਇਹ ਜਿਹੇ ਉੱਠ ਕੇ ਛਲਾਰੂ ਜਿਹੇ ਯੂਟਿਊਬਰ। ਇਹਨਾਂ ਦਾ ਕੋਈ ਮੂੰਹ ਨਹੀਂ, ਸਿਰ ਨਹੀਂ। ਕਦੇ ਕੋਈ ਇੱਕ ਉਹ ਬਲੌਗਰ ਜਿਹਾ ਤੁਰਿਆ ਫਿਰਦਾ ਸੀ ਕਿ ਹਰੀ ਸਿੰਘ ਨਲੂਆ ਦੇ ਜਿਹੜੀ ਸੰਬੰਧ ਵਿੱਚ ਅਫਗਾਨਿਸਤਾਨ ਦੇ ਵਿੱਚ ਕਹਾਵਤ ਬਣੀ ਹੈ ਵੀ ਸੋਏ ਜਾ ਬੱਚੇ ਸੋਏ ਜਾ ਹਰੀਆ ਰਾਗ ਲੈ, ਉਹ ਮੂੰਹ ਚੱਕ ਕੇ ਉਹ ਉੱਥੇ ਲੱਗਿਆ ਪਿਆ ਕਿ ਜੀ ਇਹ ਤਾਂ ਹੋਇਆ ਹੀ ਨਹੀਂ ਇਤਿਹਾਸ ਦੇ ਵਿੱਚ। ਕਮਾਲ ਦੀ ਗੱਲ ਹੈ। ਤੁਹਾਨੂੰ ਲਾਇਸੈਂਸ ਮਿਲ ਜਾਂਦਾ YouTube ਤੋਂ ਵੀ ਤੁਸੀਂ ਸਿੱਖਾਂ ਦੇ ਵਿਰੁੱਧ ਬਕਵਾਸ ਕਰੋ, ਫਿਰ ਤੁਹਾਨੂੰ ਸਬਸਕ੍ਰਾਈਬਰ ਮਿਲਣਗੇ, ਵਿਊ ਮਿਲਣਗੇ, ਪੈਸਾ ਆਊਗਾ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਇਹ? ਕਦੇ ਕਿਸੇ ਨੇ ਕੋਈ ਹੋਰ ਗੱਲ ਕੀਤੀ ਹੈ ਵੀ ਸਿੱਖਾਂ ਦੇ ਉੱਤੇ ਅਤਿਆਚਾਰ ਹੋ ਰਿਹਾ? ਖਨੌਰੀ ਬਾਰਡਰ ਤੇ ਬੈਠੇ ਕਿਸਾਨ ਧੂ ਧੂ ਕੇ ਕੁੱਟੇ ਗਏ, ਉਹਨਾਂ ਦੇ ਸਮਾਨ ਭੰਨਿਆ ਗਿਆ, ਲੱਖਾਂ ਕਰੋੜਾਂ ਦਾ ਨੁਕਸਾਨ ਕਰ ਦਿੱਤਾ ਗਿਆ। ਕਿੰਨੇ ਕਿਸਾਨ ਦਿੱਲੀ ਧਰਨੇ ਅੰਦੋਲਨ ਦੇ ਵਿੱਚ ਮਾਰੇ ਗਏ ਉੱਥੇ, ਜਿਹੜੇ ਸ਼ਹਾਦਤਾਂ ਦੇ ਗਏ, ਉਹਨਾਂ ਬਾਰੇ ਕਦੇ ਗੱਲ ਕੀਤੀ ਹੈ? ਮੂੰਹ ਖੁੱਲਿਆ ਤੁਹਾਡਾ, ਜ਼ਬਾਨ ਖੁੱਲੀ ਹੈ ਕਦੇ? ਕਿੰਨੇ ਕਿਸਾਨ ਜਿਹੜੇ ਕਰਜ਼ਾਈ ਹੋ ਕੇ ਫਾਹੇ ਲੈ ਗਏ, ਕਦੇ ਤੁਹਾਡਾ ਮੂੰਹ ਖੁੱਲਿਆ ਕਦੇ? ਦਿੱਲੀ ਦੇ ਵਿੱਚ ਸਿੱਖਾਂ ਦੇ ਘਰਾਂ ਦੇ ਵਿੱਚ ਵੜ ਕੇ ਸਿੱਖ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਪਹੁੰਚਿਆ ਸੀ ਤੇ ਲਿਖਿਆ ਸੀ ਉਹਨੇ ਕੰਧ ਉੱਤੇ ਸਿੱਖ ਕੌਮ ਬਦਲਾ ਲਵੇਗੀ। ਤੁਹਾਡਾ ਮੂੰਹ ਖੁੱਲਿਆ Dhruv Rathee? ਦੱਸੋ ਜਰਾ, ਤੁਸੀਂ ਕਿੱਥੇ ਬੋਲੇ ਹੋਗੇ? ਤੁਹਾਡੇ 'ਚ ਹਿੰਮਤ ਹੈ? ਲੱਤਾਂ ਭਾਰ ਝੱਲਦੀਆਂ ਤੁਹਾਡੀਆਂ ਇਹ ਗੱਲ ਬੋਲਣ ਨੂੰ? ਕਿੰਨੇ ਸਿੱਖ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਮਾਰ ਦਿੱਤਾ ਗਿਆ, ਤੁਹਾਡਾ ਮੂੰਹ ਖੁੱਲਿਆ ਕਦੇ? 84 ਦੇ ਵਿੱਚ ਕਿੰਨੇ ਮੁਕਾਬਲੇ ਬਣਾਏ ਗਏ KPSI Izhar ਆਲਮ ਤੇ ਆ ਸਮੇਤ ਸੈਣੀ ਬੁੱਚੜਾਂ ਵੱਲੋਂ, ਤੇ ਤੁਹਾਡਾ ਕਦੇ ਮੂੰਹ ਖੁੱਲਿਆ ਇਸ ਗੱਲ ਦੇ ਉੱਤੇ? ਬਣਾਓ, ਜੇ ਲੱਤਾਂ ਭਾਰ ਝੱਲਦੀਆਂ ਨੇ ਨਾ, ਬਣਾਓ ਉਸ ਵੀਡੀਓ ਨੂੰ। ਜਥੇਦਾਰ ਕਾਉਂਕੇ ਨੂੰ ਕਿਵੇਂ ਵੱਢ ਵੱਢ ਕੇ, ਟੁੱਕ ਟੁੱਕ ਕੇ, ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਬਣਾ ਵੀਡੀਓ। ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ ਜੀ, ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ। ਜਥੇਦਾਰ ਹਵਾਰਾ ਦੀ ਗੱਲ ਕਰ ਗੱਲ। ਬੰਦੀ ਸਿੰਘ 30-30 ਸਾਲ ਹੋ ਗਏ, 35-35 ਸਾਲ ਜਿਹੜੇ ਜੇਲ੍ਹਾਂ ਵਿੱਚ ਸੜ ਰਹੇ ਨੇ ਬੇਕਸੂਰ ਸਿੱਖ, ਤੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ? ਕਰ ਗੱਲ ਉਹਨਾਂ ਦੀ। ਕਿਵੇਂ ਸਿੱਖਾਂ ਨਾਲ ਧੱਕਾ ਕੀਤਾ ਆ ਤੁਹਾਡੇ ਰਾਜ ਦੇ ਵਿੱਚ, ਇੰਡੀਅਨ ਗੌਰਮੈਂਟ ਦੇ ਰਾਜ ਦੇ ਵਿੱਚ, ਤੇ ਕਰੋ ਗੱਲ। ਕਿਵੇਂ ਸਿੱਖਾਂ ਦੀਆਂ ਪ੍ਰੀਖਿਆਵਾਂ ਦੇ ਵਿੱਚ ਕੜੇ ਲਾਹੇ ਜਾਂਦੇ ਨੇ, ਕਕਾਰ ਲਾਹੇ ਜਾਂਦੇ ਨੇ। ਹੈ ਹਿੰਮਤ, ਜੁਰਤ ਹੈ, ਕਰ ਗੱਲ। ਜੇ ਤੂੰ ਬਣਾਉਣੀ ਆ ਡਾਕੂਮੈਂਟਰੀ ਬਣਾ ਆ, ਤੈਨੂੰ ਦਿੰਨੇ ਆ ਅਸੀਂ ਇਤਿਹਾਸ ਦੇ ਪੰਨੇ, ਤੈਨੂੰ ਦਿੰਨੇ ਆ ਸਹੀ ਜਾਣਕਾਰੀ, ਪਰ ਤੇਰੇ ਲੱਤਾਂ 'ਚ ਦਮ ਹੋਣਾ ਚਾਹੀਦਾ, ਫੇਰ ਤੂੰ ਬਣਾ ਸਕਦਾ ਸਹੀ ਗੱਲ ਨੂੰ, ਫੇਰ ਪ੍ਰਕਾਸ਼ਿਤ ਕਰ ਸਕਦਾ। ਝੂਠ ਊਲ ਜਲੂਲ ਆਪਦੇ ਕੋਲੋਂ ਮਨ ਘੜਤ ਚੱਕ ਚੱਕ ਕੇ ਗੱਲਾਂ ਕਰੀ ਜਾਣੀਆਂ, ਇਹਨਾਂ ਦਾ ਕੋਈ ਵਜੂਦ ਨਹੀਂ।
ਤੂੰ ਕਹਿਣਾ ਵੀ ਅਕਬਰ ਬਾਦਸ਼ਾਹ ਨੇ ਗਿਫਟ ਦਿੱਤੀ ਜ਼ਮੀਨ, ਕਿੱਥੇ ਦਿੱਤੀ ਆ? ਲਿਆ ਡਾਕੂਮੈਂਟ ਲਿਆ, ਦਸਤਾਵੇਜ਼ ਲੈ ਕੇ ਆ। ਉਹ ਸੋਸ਼ਲ ਮੀਡੀਆ ਤੇ ਇੱਕ ਵੀਰ ਨੇ ਪਾਇਆ ਨਾ, ਤੈਨੂੰ ਸਾਰੇ ਦਸਤਾਵੇਜ਼ ਦੇਤੇ ਉਹਦੇ ਵੀ ਕਿੱਥੇ ਕਿੱਥੇ ਕੀ ਕੀ ਜਿਹੜੇ ਨੇਗੇ ਉਹ ਗੁਰੂ ਸਾਹਿਬ ਜੀ ਨੇ ਜ਼ਮੀਨ ਆਪ ਲਈ ਹੈ, ਖਰੀਦੀ ਹੈ ਜ਼ਮੀਨ, ਨਾ ਕਿ ਉਹ ਕਿਸੇ ਦੇ ਗਿਫਟ ਵਜੋਂ ਜਾਂ ਕਬਜ਼ਾ ਕੀਤਾ ਗਿਆ ਗਾ। ਨਹੀਂ ਨਹੀਂ ਨਹੀਂ, ਖਰੀਦੀ ਹੈ ਜ਼ਮੀਨ, ਕਰਤਾਰਪੁਰ ਦੀ ਜ਼ਮੀਨ ਖਰੀਦੀ, ਫੇਰ ਵਸਾਇਆ। ਖਡੂਰ ਦੀ ਗੱਲ ਹੈ, ਗੋਇੰਦਵਾਲ ਸਾਹਿਬ ਦੀ ਗੱਲ ਹੈ ਵਸਾਉਣ ਦੀ, ਸਤਿਗੁਰੂ ਨੇ ਜ਼ਮੀਨ ਖਰੀਦ ਕੇ ਵਸਾਏ ਨੇ ਨਗਰ। ਕੀਰਤਪੁਰ ਸਾਹਿਬ ਵਸਾਉਣ ਦੀ ਗੱਲ ਹੈ। ਅਨੰਦਪੁਰ ਦੀ ਧਰਤੀ ਜਿਹੜੀ ਲਈ ਗਈ ਸੀ, ਉਹ ਚੱਕ ਨਾਨਕੀ ਨਾਂ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਖਰੀਦੀ ਹੈ ਉਹ ਜ਼ਮੀਨ, ਫਿਰ ਉਹਨੂੰ ਅਨੰਦਪੁਰ ਦਾ ਦਰਜਾ ਦਿੱਤਾ ਗਿਆ। ਅਨੰਦਪੁਰ ਜਦੋਂ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ 7 ਸਾਲ ਦੀ ਉਮਰ ਦੇ ਵਿੱਚ ਜਾਂ 5 ਸਾਲ ਦੀ ਉਮਰ ਦੇ ਵਿੱਚ, ਇਤਿਹਾਸਕ ਸਰੋਤਾਂ ਦੇ ਮੁਤਾਬਕ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਪਹਿਲੀ ਵਾਰ ਆ ਕੇ ਮਿਲਦੇ ਨੇ ਤੇ ਉੱਥੇ ਆਨੰਦ ਸਾਹਿਬ ਦੀ ਪਹਿਲੀ ਪੌੜੀ ਸੁਣਾਉਂਦੇ ਨੇ ਮਿਲਣ ਤੇ, ਉਹ ਆਨੰਦ ਸਾਹਿਬ ਦੀ ਧਰਤੀ ਰੱਖਿਆ ਗਿਆ ਨਾਮ। ਕਰ ਗੱਲ, ਹੈਗੀ ਹਿੰਮਤ ਤੇਰੇ ਦੇ ਵਿੱਚ? 84 ਦੇ ਉੱਤੇ ਇਹਨਾਂ ਬੁੱਚੜਾਂ ਨੇ ਕਿਵੇਂ ਲਿਆ ਕੇ ਅਕਾਲ ਤਖਤ ਸਾਹਿਬ ਤੇ ਟੈਂਕ ਚੜਾਏ, ਕਰ ਗੱਲ। ਕਿਵੇਂ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਤੂੰ ਕਰ ਗੱਲ। ਬਜ਼ੁਰਗ ਔਰਤਾਂ ਤੱਕ ਬਲਾਤਕਾਰ ਕੀਤੇ ਇਹਨਾਂ ਦੁਸ਼ਟਾਂ ਨੇ। ਜਰਨੈਲ ਸਿੰਘ ਦੀਆਂ ਵੀਡੀਓ ਹਜੇ ਪਈਆਂ ਨੇ, ਸੁਣ ਚੱਕ ਕੇ, ਬਣਾ ਵੀਡੀਓ। ਤੇਰੀ ਤਾਂ ਰੂਹ ਕੰਬ ਜੂ ਰੂਹ, ਤੂੰ ਤਾਂ ਰਾਤ ਨੂੰ ਸੁਪਨਿਆਂ ਵਿੱਚ ਬੜਾ ਬੜਾ ਕੇ ਉੱਠਿਆ ਕਰੇਂਗਾ। ਇੱਕ ਵੀਡੀਓ ਬਣਾ ਕੇ ਦੇਖ, ਤੈਨੂੰ ਮੁੜ ਕੇ ਚੱਲਣ ਜੋਗਾ ਛੱਡ ਤਾ ਤੂੰ ਕਹਿ ਦੀ। ਬਕਵਾਸ ਕਰਨੀ ਬਹੁਤ ਸੌਖੀ ਹੈ, ਕਿਉਂਕਿ ਵਿਊ ਦੇ ਚੱਕਰ ਨੇ ਨਾ, ਸਬਸਕ੍ਰਾਈਬਰਾਂ ਦੇ ਚੱਕਰ ਨੇਗੇ, ਮਿਲ ਜਾਂਦੇ ਨੇ ਸੌਖੇ। ਪਰ ਹੈ ਹਿੰਮਤ ਤੇਰੇ ਦੇ ਵਿੱਚ? ਕਰ ਗੱਲ ਆ ਕੇ, ਸਿੱਖਾਂ ਉੱਤੇ ਹੁੰਦੇ ਅੱਤਿਆਚਾਰਾਂ ਦੀ ਕਰ ਗੱਲ, ਆ ਜਾ। ਤੈਨੂੰ ਦਿੰਨੇ ਆ, ਅਸੀਂ ਦਿੰਨੇ ਆ ਤੈਨੂੰ ਦਸਤਾਵੇਜ਼ ਸਾਰੇ, ਹਰੇਕ ਚੀਜ਼ ਚੱਕ ਚੱਕ ਕੇ ਤੈਨੂੰ ਦਿੰਨੇ ਆ। ਇੱਕ ਕਿਸੇ ਰਾਈਟਰ ਦੀ ਲਿਖੀ ਹੋਈ ਚੱਕ ਕੇ ਤੂੰ ਸਕ੍ਰਿਪਟ ਚੱਕ ਕੇ ਉਹਦੇ ਉੱਤੇ ਤੂੰ ਐਨੀਮੇਸ਼ਨ ਫਿਲਮ ਬਣਾਤੀ। ਅਕਲ ਨਾਂ ਦੀ ਚੀਜ਼ ਹੈ ਤੇਰੇ ਕੋਲੇ? ਤੇ ਜੇ ਇੰਨਾ ਹੀ ਤੂੰ ਸਿਆਣਾ ਗਾ ਤੇ ਤੈਨੂੰ ਆ ਦੱਸੀ ਜਾਂਦੇ ਵੀ ਤੂੰ ਆ ਬਣਾ ਸਾਰਾ ਕੁਛ, ਆ ਜਾ। ਕੋਈ ਗੱਲ ਨਹੀਂ, ਚੰਗੀ ਗੱਲ ਹੈ, ਤੂੰ ਫਿਰ ਕਰਨਾ ਚਾਹੁੰਦਾ ਆ ਕੰਮ, ਤੂੰ ਕਰ, ਆ ਜਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨੂੰ ਆ ਕੇ ਮਿਲ, ਜਥੇਦਾਰ ਸਾਹਿਬ ਨੂੰ ਮਿਲ ਆ ਕੇ, ਤੇ ਹੋਰ ਸਿੱਖ ਵਿਦਵਾਨਾਂ ਨੂੰ ਮਿਲ, ਸਰਦਾਰ ਅਜਮੇਰ ਸਿੰਘ ਨੂੰ ਮਿਲ, ਪੁੱਛ 84 ਦਾ ਹੱਡ ਬੀਤੀਆਂ ਕੀ ਨੇ। ਮਿਲ ਜਾ ਕੇ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਨੂੰ, ਤੈਨੂੰ ਦੱਸਣਗੇ ਉਹ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਕਿਤਾਬ ਪੜ੍ਹ ਉਹਨਾਂ ਦੀ ਵੀ। 20ਵੀਂ ਸਦੀ ਸਿੱਖ ਰਾਜਨੀਤੀ ਅਜਮੇਰ ਸਿੰਘ ਨੂੰ ਪੜ੍ਹ ਜਾ ਕੇ ਤੂੰ। ਕਿਸ ਬਿਧ ਰੁਲੀ ਪਾਤਸ਼ਾਹੀ ਪੜ੍ਹ ਬਣਾ, ਪਾਤਸ਼ਾਹੀ ਦਾਅਵਾ ਪੜ੍ਹ ਬਣਾ, ਕੌਣ ਰੋਕਦਾ ਤੈਨੂੰ?
ਪਰ ਇਹ ਗੱਲ ਸਪਸ਼ਟ ਆ ਕਿ ਜੇਕਰ ਸਾਡਿਆਂ ਨੇ ਉਹ ਸ਼ੁਰੂ ਤੋਂ ਬਣਦੀਆਂ ਫਿਲਮਾਂ ਦੇ ਉੱਤੇ ਰੋਕ ਲਾਈ ਹੁੰਦੀ ਨਾ, ਇਮੋਸ਼ਨਲ ਅੱਤਿਆਚਾਰ ਕਰ ਕਰਕੇ ਜਿਹੜਾ ਪੈਸਾ ਕਮਾਇਆ ਉਹਨਾਂ ਨੇ ਫਿਲਮਾਂ ਬਣਾ ਬਣਾ ਕੇ, ਚਾਹੇ ਉਹ ਚਾਰ ਸਾਹਿਬਜ਼ਾਦੇ ਸੀ, ਚਾਹੇ ਚਾਰ ਸਾਹਿਬਜ਼ਾਦੇ 2 ਸੀਗੀ ਜਿਹੜੀ ਬੰਦਾ ਸਿੰਘ ਬਹਾਦਰ ਦੇ ਕਿਰਦਾਰ ਤੇ ਬਣਾਈ ਗਈ ਸੀਗੀ, ਤੇ ਚਾਹੇ ਹੋਰ ਫਿਲਮਾਂ ਨੇ ਜਿੰਨੀਆਂ ਵੀ, ਉਹ ਰੋਕਣੀਆਂ ਚਾਹੀਦੀਆਂ ਸੀ। ਐਸਜੀਪੀਸੀ ਸੁੱਤੀ ਪਈ ਹੈ, ਕੰਮ ਨਹੀਂ ਕਰ ਰਹੀ ਆਪਦਾ ਜੋ ਕਰਨਾ ਚਾਹੀਦਾ। ਕਿੱਥੇ ਨੇ ਉਹ ਵੱਡੇ ਵੱਡੇ ਲਿਫਾਫੇ ਲੈਣ ਵਾਲੇ ਪ੍ਰਚਾਰਕ, ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਕੌਮ ਦੇ ਜੀ, ਬਸ ਮੋਢਾ ਸਾਡਾ ਹੀ ਲੱਗਿਆ ਹੋਇਆ, ਸਾਡੇ ਬਿਨਾਂ ਮੋਢਾ ਇਹ ਤਾਂ ਕੌਮ ਡੁੱਬ ਜੂਗੀ, ਤਰਨੀ ਨਹੀਂ ਇਹ ਤਾਂ। ਉਹ ਕਿੱਥੇ ਨੇ ਅੱਜ, ਬੋਲਦੇ ਕਿਉਂ ਨਹੀਂ ਉਹ? ਜ਼ਿੰਦਗੀ ਭਰ ਇੰਨਾ ਪੈਸਾ ਕਮਾ ਲਿਆ ਉਹਨਾਂ ਨੇ, ਹੁਣ ਉਹ ਇਸ ਗੱਲਾਂ ਦੇ ਉੱਤੇ ਕਿਉਂ ਚੁੱਪ ਬੈਠੇ ਨੇਗੇ? ਕਦੋਂ ਬੋਲਣਗੇ ਉਹ? ਇੱਕ ਦੂਜੇ ਪ੍ਰਚਾਰਕਾਂ ਦੇ ਉੱਤੇ ਟਕਸਾਲੀਆ, ਮਸ਼ੀਨਰੀਆ, ਨਿਹੰਗ ਸਿੰਘ ਆ, ਅਖੰਡ ਕੀਰਤਨੀਆ, ਫਲਾਨਾ ਧਮਕਾ, ਜੇ ਉਹ ਬਕਵਾਸ ਕਰਦੇ ਰਹਿੰਦੇ ਨੇ ਸਟੇਜਾਂ ਦੇ ਉੱਤੇ ਬਹਿ ਬਹਿ ਕੇ, ਕੋਈ ਗੁਰਮਤਿ ਦੀ ਗੱਲ ਨਹੀਂ ਕਰਨੀ ਇਹਨਾਂ ਨੇ ਦੁਸ਼ਟਾਂ ਨੇ। ਉਹ ਕਿੱਥੇ ਨੇ ਅੱਜ? ਝੂਠੀਆਂ ਸਾਖੀਆਂ ਆਪਦੇ ਕੋਲੋਂ ਮਨਘੜਤ ਬਣਾਈਆਂ ਹੋਈਆਂ ਬਾਬਿਆਂ ਦੀਆਂ, ਬ੍ਰਹਮ ਗਿਆਨੀਆਂ ਦੀਆਂ ਕਹਾਣੀਆਂ ਸੁਣਾ ਸੁਣਾ ਪੈਸਾ ਬਟੋਰਿਆ ਗਾ। ਇਹ ਸਿੱਖ ਇਤਿਹਾਸ ਕਿਉਂ ਨਹੀਂ ਪੇਸ਼ ਕਰ ਪਾਏ? ਸੋਚਣ ਵਾਲੀ ਤੇ ਗੱਲ ਇਹ ਹੈ ਨਾ, ਤੇ ਕਰੋ ਆ ਕੇ। ਹੁਣ ਕਿੱਥੇ ਨੇ ਉਹ ਜਿਹੜੇ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਬਹਿ ਕੇ ਘੜੰਮ ਚੌਧਰੀ ਬਣੇ ਬੈਠੇ ਹੁੰਦੇ ਨੇਗੇ, ਇੱਕ ਦੂਜੇ ਦੀ ਬੇਪੱਤੀ ਕਰਨ ਡਏ ਹੁੰਦੇ ਨੇਗੇ, ਮਾਈਕ ਮੂਹਰੇ ਆ ਜਾਂਦਾ ਤੇ ਆਪਾ ਖੋ ਬਹਿੰਦੇ ਨੇ। ਉਹ ਕਿੱਥੇ ਨੇ ਅੱਜ? ਉਹ ਨਿਕਲਣ ਬਾਹਰ, ਕਰਨ ਗੱਲ। ਉਹ ਵੱਡੇ ਵੱਡੇ ਪ੍ਰਚਾਰਕ ਆਪਣੇ ਆਪ ਨੂੰ ਕਹਿੰਦੇ ਅਸੀਂ ਸੱਚੇ ਸੁੱਚੇ ਪ੍ਰਚਾਰਕ ਹਾਂ, ਅਸੀਂ ਤੱਤ ਗੁਰਮਤਿ ਵਾਲੇ ਹਾਂ। ਕਿੱਥੇ ਬੈਠੇ ਤੱਤ ਗੁਰਮਤਿ ਵਾਲੇ? ਕਿਹੜੀਆਂ ਖੁੱਡਾਂ 'ਚ ਵੜ ਗਏ ਹੁਣ? ਹੁਣ ਜ਼ਬਾਨ ਨਹੀਂ ਖੁੱਲਦੀ। ਹਰੇਕ ਐਸਜੀਪੀਸੀ ਮੈਂਬਰ ਨੂੰ ਚਾਹੀਦਾ ਕਿ ਉਸ ਧਰੁਵ ਰਾਠੀ ਦੇ ਉੱਪਰ ਪਰਚਾ ਦਰਜ ਕਰਾਇਆ ਜਾਵੇ। ਹਰੇਕ ਐਸਜੀਪੀਸੀ ਮੈਂਬਰ ਹਰੇਕ ਜ਼ਿਲ੍ਹੇ ਦੇ ਵਿੱਚੋਂ, ਹਰੇਕ ਬਲਾਕ ਦੇ ਵਿੱਚੋਂ, ਜਿੱਥੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਆ, ਹਰੇਕ ਮੈਨੇਜਮੈਂਟ ਨੂੰ ਚਾਹੀਦਾ ਕਿ ਉੱਥੋਂ ਉਹਦੇ ਉੱਤੇ ਪਰਚਾ ਦਰਜ ਕਰਾਇਆ ਜਾਵੇ ਭਾਵਨਾਵਾਂ ਨੂੰ ਭੜਕਾਉਣ ਦਾ। ਐਸਜੀਪੀਸੀ ਨੂੰ ਚਾਹੀਦਾ ਕਿ ਉਸ ਕੇਸ ਨੂੰ ਵੱਡੇ ਪੱਧਰ ਤੇ ਲੜਿਆ ਜਾਵੇ ਤਾਂ YouTube ban ਕਰਾਇਆ ਜਾਵੇ। ਨਹੀਂ ਉਹਨੂੰ ਕਿ ਸੁਧਾਰ ਕੇ ਆ ਜਾ ਪੇਸ਼ ਕਰ, ਅਸੀਂ ਤੈਨੂੰ ਦਸਤਾਵੇਜ਼ ਦਿੰਦੇ ਹਾਂ ਸਾਰੇ, ਤੈਨੂੰ ਸਹੀ ਹਿਸਟਰੀ ਅਸੀਂ ਦਿੰਦੇ ਆਂਗੇ, ਤੂੰ ਬਣਾ, ਲੱਤਾਂ ਭਾਰ ਝੱਲਦੀਆਂ ਨੇ ਜੀ, ਦੇਖ ਬਣਾ ਕੇ, ਫਿਰ ਪਤਾ ਲੱਗੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।